ਹਾਂਜੀ ਮਿੱਤਰੋ, ਪਹਿਲਾਂ ਵੀਡੀਓ ਦੇਖੋ, ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਕੇ ਜਾਇਓ।
अभी मजा आएगा ना भिड़ो।
ਕਹਿੰਦਾ ਤੇਰੇ ਵਰਗਾ ਲੌਂਡਾ ਚੱਪਲਾਂ ਚੱਕ ਕੇ ਭੱਜਦਾ ਗਾ।
ਪਤੰਦਰਾ, ਜਿੱਡੇ ਤੇਰੇ ਦੰਦ ਹੈ, ਪਹਿਲਾਂ ਚੱਕਣ ਤੋਂ ਦੰਦੀ ਵੱਢ ਲਿਆ ਕਰ।
बात तो सही है।
ਜਦੋਂ ਮਰਜੀ ਆ ਜੀ ਛੋਟੇ ਭਾਈ, ਏਰੀਆ ਮਾਨਸਾ ਦਾ ਵੱਜਦਾ ਗਾ।
ਮਾਨਸੇ ਏਰੀਆ ਵਾਲਿਆਂ ਨੇ ਛਾਤੀ 'ਚ ਲੱਤਾਂ ਮਾਰਨੀਆਂ ਜੇ ਤੈਨੂੰ ਕਿਸੇ ਨੇ ਦੇਖ ਲਿਆ ਦੰਦੀ ਮਾਰਦੇ ਨੂੰ।
ਮੁੰਡੇ ਦਾ ਨਾਮ ਆ ਸੀਰਾ ਸੰਧੂ, ਸਾਡੇ ਹੁੰਦੇ ਦੱਸ ਕਿਹੜਾ ਮਾਨਸਾ ਤੋਂ ਸੁੱਕਾ ਲੰਘੂ।
ਨਾ ਭਰਾਵਾ, ਹੁਣ ਨਾ ਵੀਡੀਓ ਬਣਾਈ, ਜੇ ਲੋਕਾਂ ਨੇ ਦੇਖ ਲਿਆ ਤਾਂ ਮਾਰ ਮਾਰ ਤੋੜ ਦੇਣਗੇ ਤੇਰਾ ਦੰਦੂ।
तुम्हें कैसे पता चला? तुम्हें कैसे पता चला?
ਜਿੱਡੇ ਸਾਡੇ ਧੱਕੇ ਚੜ ਗਿਆ ਭੈਣ ਚੋਦਾ, ਤੇਰੀ ਪਾੜ ਕੇ ਮਾਨਸਾ ਵਾਲੇ ਖੰਭੇ ਤੇ ਟੰਗੂ।
ਜਿਹੜੇ ਤੇਰੇ ਲੱਛਣ ਹੈ, ਲੋਕਾਂ ਨੇ ਆਪੇ ਚੜਾ ਦੇਣਾ ਹੈ, ਬਿਨਾਂ ਪੌੜੀ ਤੋਂ।
बात तो सही है।
ਹੁਣ ਪੜ੍ਹਦੇ ਆ ਫਨੀ ਕਮੈਂਟ।
आइए देखते हैं, बैठ मजा आएगा।
ਇਹ ਸਾਲਾ ਪਿਟਬੁਲ ਤੋਂ ਹੀ ਵੱਡਾ ਲੋਕ ਲਗਾ ਸਕਦਾ ਹੈ।
बात तो सही है।
ਮੱਕੀ ਵਾਲਾ ਕੱਟਰ ਹੀ ਲਵਾਈ ਫਿਰਦਾ ਪਤੰਦਰ। ਸਾਲਾ ਅੰਬ ਦੇ ਚੁੱਪੇ ਮਾਰ ਕੇ ਖਲਾਰਾ ਹੀ ਪਾ ਦਿੰਦਾ ਹੋਣਾ। ਕਾਹਨੂੰ ਮਾਨਸਾ ਵਾਲਿਆਂ ਦਾ ਜਲੂਸ ਕਢਾਇਆ।
बात तो सही है।
ਜੇ ਇੱਥੋਂ ਤੱਕ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਚੱਲਦੇ ਹਾਂ ਅਗਲੇ ਵੀਡੀਓ ਵੱਲ।
ਬਾਬਾ ਜੀ, ਬਾਬਾ ਜੀ, ਮੇਰੇ ਵੱਲ ਵੀ ਦੇਖੋ, ਬੜਾ ਗਰੀਬ ਆ ਮੈਂ।
ਉਹ ਦੇ ਦਿਆ, ਜੇ ਗਰੀਬ ਹੈ ਤੇ ਜਾ ਜਾ ਕੇ ਚਾਰ ਪੈਸੇ ਕਮਾ ਤੇ ਲੰਨ ਪੜਨ ਆਇਆ।
ਕਰਤੀ ਕਿਰਪਾ ਬਾਬੇ ਨੇ।
बात तो सही है।
ਬਾਬਾ ਆਪ ਤੁਹਾਡੇ ਕੋਲ ਟਕਾ ਟਕਾ ਲੈ ਕੇ ਅਮੀਰ ਬਣਿਆ। ਹੁਣ ਪੜ੍ਹਦੇ ਆ ਇਹਦੇ ਵੀ ਫਨੀ ਕਮੈਂਟ। ਦੇ ਦਿੱਤਾ ਚੈੱਕ ਕੱਟ ਕੇ। ਬਾਬਾ ਜੀ ਵੀ ਹੁੰਦੇ ਸੀ ਪਹਿਲਾਂ।
तुम्हें कैसे पता चला? तुम्हें कैसे पता चला?
ਹੁਣ ਤੁਹਾਨੂੰ ਮਿਲਾਣੇ ਆ ਗਰੀਬਾਂ ਦੇ ਸੰਜੇ ਦੱਤ ਨਾਲ।
ਬੰਬੇ ਵਾਲੇ ਸੰਜੇ ਦੱਤ ਦੀਆਂ ਫਿਲਮਾਂ ਬਹੁਤ ਵੇਖਦੀ, ਮੈਨੂੰ ਬਹੁਤ ਪਸੰਦ ਸੀ ਉਹ, ਮੈਂ ਉਹਨਾਂ ਦੀ ਫੈਨ ਆ। ਜਦੋਂ ਮੈਨੂੰ ਇਹ ਮਿਲੇ ਤੇ ਫਿਰ ਮੈਂ ਸੋਚਿਆ ਕਿ ਮੈਨੂੰ ਬੰਬੇ ਵਾਲੇ ਐਕਟਰ ਮਿਲ ਗਏ।
ਬੀਬਾ, ਇਹ ਸੰਜੇ ਦੱਤ ਨਹੀਂ, ਇਹ ਗੰਜੇ ਦੱਤ ਆ। ਹੁਣ ਇਹਦੇ ਵੀ ਫਨੀ ਕਮੈਂਟ ਪੜ੍ਹਦੇ ਆ। ਕਮੈਂਟ ਬਹੁਤ ਫਨੀ ਹੋਣ ਵਾਲੇ ਆ, ਵੀਡੀਓ ਨੂੰ ਜਰਾ ਵੀ ਸਕਿਪ ਨਾ ਕਰਿਓ। ਮੰਜੇ ਦੱਤ, ਗੰਡੇ ਪੱਟ, ਸੰਜੇ ਦੱਤ, ਗਾਂਡੂ ਖੱਚ।
ਨਾ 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 ਨਾ, ਨਾ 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 ਨਾ,
ਮੰਜੇ ਦੱਤ ਆ ਕਿ ਨਰੇਗਾ ਦਾ ਪ੍ਰਧਾਨ।
तुम्हें कैसे पता चला? तुम्हें कैसे पता चला?
ਹੁਣ ਤੁਹਾਨੂੰ ਮਿਲਾਣੇ ਆ ਗਰੀਬਾਂ ਦੀ ਮਿਸ ਪੂਜਾ ਨਾਲ।
ਆ ਘੁੰਮਣ ਕਮਾਉਣ ਨੂੰ ਤਾਂ ਥਾਰ ਰੱਖਿਆ, ਉਹ ਬੁਲਟ ਤਾਂ ਰੱਖਿਆ, ਪਟਾਕੇ ਪੰਡੂ, ਪਟਾਕੇ ਪੰਡੂ।
ਕਲੱਚ ਪਲੇਟਾਂ 'ਚ ਨੁਕਸਾ।
तुम्हें कैसे पता चला? तुम्हें कैसे पता चला?
ਪਟਾਕੇ ਪਾਉਣ ਨੂੰ, ਪਟਾਕੇ ਪਾਉਣ ਨੂੰ।
ਬੁਲਟ ਸਾਲਾ ਵੇਚ ਹੀ ਦੇਣਾ ਮੈਂ।
बात तो सही है।
ਪਟਾਕੇ ਬੜੀ ਬਰੀਕੀ ਕਰਕੇ ਪਾਏ ਆ ਬੀਬਾ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।